ਉਹ ਸਾਡਾ ਮਸਲਾ ਹੱਲ ਕਰ ਦਿੰਦੀ ਆ ਤਾਂ ਅੱਜ ਅਸੀਂ ਡਿਪੂ ਖੋਲ ਦਾਂਗੇ। ਜੇਕਰ ਕੋਈ ਹੱਲ ਨਹੀਂ ਨਿਕਲਦਾ ਤਾਂ ਕੱਲ ਤੋਂ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੋਨਾਂ ਮਹਿਕਮਿਆਂ ਦਾ ਮੁਕੰਮਲ ਚੱਕਾ ਜਾਮ ਕੀਤਾ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਦੇ ਵੱਲੋਂ ਤਨਖਾਹ ਵਿੱਚ ਕੀਤੀ ਜਾ ਰਹੀ ਦੇਰੀ ਖਿਲਾਫ ਰੋਸ ਪ੍ਰਗਟ ਕਰਦਿਆਂ Panbus ਪੰਜਾਬ Roadways ਦੇ ਠੇਕਾ ਕਰਮਚਾਰੀ ਹੜਤਾਲ ਤੇ ਚਲੇ ਗਏ ਨੇ, ਜਿਸ ਦੇ ਚੱਲਦੇ ਸੂਬੇ ਦੇ ਅਠਾਰਾਂ ਬੱਸ ਡਿਪੂਆਂ ਤੋਂ ਤੇਰਾਂ ਸੌ ਬੱਸਾਂ ਤੇ ਪ੍ਰਭਾਵ ਪਿਆ। ਪ੍ਰਦਰਸ਼ਨਕਾਰੀ ਕਰਮਚਾਰੀਆਂ ਦਾ ਆਰੋਪ ਹੈ ਕਿ ਸੱਤਾ 'ਚ ਆਈ ਆਮ ਆਦਮੀ ਪਾਰਟੀ ਸਰਕਾਰ ਨੇ ਠੇਕਾ ਕਰਮਚਾਰੀਆਂ ਨੂੰ ਪੱਕਾ ਕਰਨ ਦਾ ਵਾਅਦਾ ਕੀਤਾ ਸੀ, ਪਰ ਇਸ ਦੇ ਉਲਟ ਹੋਇਆ ਕੁਝ ਵੀ ਨਹੀਂ। ਉਹਨਾਂ ਨੂੰ ਸਮੇਂ ਤੇ ਤਨਖਾਹ ਵੀ ਨਹੀਂ ਮਿਲ ਰਹੀ। ਹਾਲਾਂਕਿ ਅੱਜ ਦੁਪਹਿਰੇ ਚੰਡੀਗੜ੍ਹ ਦੇ ਵਿੱਚ ਬੈਠਕ ਹੋਈ ਹੈ, ਫੈਸਲਾ ਕੀ ਹੈ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਤੈ ਸਾਹਿਬ, ਅੱਜ ਤੁਸੀਂ ਬੱਸਾਂ ਦੀ ਸਟ੍ਰਾਈਕ ਕੀਤੀ, ਹੜਤਾਲ ਕੀਤੀ ਹੈ, ਕੀ ਵਜ੍ਹਾ?
ਦੇਖੋ, ਅਸੀਂ Panbus ਪੀਆਰਟੀਸੀ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਤੌਰ ਕੱਚੇ ਡਰਾਈਵਰ ਕੰਮ ਕਰ ਰਹੇ ਹਾਂ। ਅੱਜ ਸਾਨੂੰ ਮਜਬੂਰਨ ਜਿਹੜੇ ਆ ਪੰਜਾਬ ਰੋਡਵੇਜ਼ ਦੇ ਅਠਾਰਾਂ ਦੇ ਅਠਾਰਾਂ ਡਿਪੂ ਬੰਦ ਕਰਨੇ ਪਏ ਨੇ, ਕਿਉਂਕਿ ਪਿਛਲੇ ਦੋ ਮਹੀਨਿਆਂ ਤੋਂ ਪੰਜਾਬ ਰੋਡਵੇਜ਼ ਦੇ ਵਿੱਚ ਕੰਮ ਕਰਦੇ ਜਿਹੜੇ ਕੱਚੇ ਕਾਮੇ ਨੇ, ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਦੂਜੇ ਪਾਸੇ ਠੇਕੇਦਾਰ ਵੱਲੋਂ ਸਾਡੇ ਈਐਸਆਈ ਤੇ ਈਪੀਐਫ ਦੇ ਰੂਪ ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਹੈਗਾ ਘਟਾਲਾ ਕੀਤਾ ਗਿਆ ਹੈਗਾ। ਸੋ ਸਾਡੀ ਮੈਨੇਜਮੈਂਟ ਤੋਂ ਮੰਗ ਆ ਕਿ ਸਾਡੀਆਂ ਤਨਖਾਹਾਂ ਜਿਹੜੀਆਂ ਨੇ, ਇਹਨਾਂ ਦੀ ਤਰੀਕ ਫਿਕਸ ਕੀਤੀ ਜਾਵੇ ਕਿ ਸੱਤ ਤਰੀਕ ਤੋਂ ਪਹਿਲਾਂ ਤਨਖਾਹਾਂ ਮੁਲਾਜ਼ਮਾਂ ਨੂੰ ਮਿਲਣੀਆਂ ਚਾਹੀਦੀਆਂ ਨੇ ਤੇ ਨਾਲ ਹੀ ਜਿਹੜਾ ਈਐਸਆਈ ਈਪੀਐਫ ਦਾ ਪੈਸਾ ਹੈਗਾ, ਉਹ ਵੀ ਜਿਹੜਾ ਹੈਗਾ ਤੁਰੰਤ ਪ੍ਰਭਾਵ ਨਾਲ ਸਾਡੇ ਖਾਤਿਆਂ 'ਚ ਪੈਸਾ ਚੜ੍ਹਾਇਆ।
ਹੁਣ ਅੱਗੇ ਤੁਹਾਡੀ ਮੀਟਿੰਗ ਦਾ ਵੀ ਸੀਗਾ ਸਮਾਂ, ਕੀ ਬਣ?
ਦੇਖੋ, ਮੈਨੇਜਮੈਂਟ ਨੇ ਮੀਟਿੰਗ ਇੱਕ ਬੁਲਾਈ ਹੋਈ ਆ। ਅਸੀਂ ਤਾਂ ਚਾਹੁੰਦੇ ਹਾਂ ਜੀ ਕਿ ਮੈਨੇਜਮੈਂਟ ਉਹ ਸਾਡਾ ਮਸਲਾ ਹੱਲ ਕਰ ਦਿੰਦੀ ਆ ਤਾਂ ਅੱਜ ਅਸੀਂ ਡਿਪੂ ਖੋਲ ਦਾਂਗੇ। ਜੇਕਰ ਕੋਈ ਹੱਲ ਨਹੀਂ ਨਿਕਲਦਾ ਤਾਂ ਕੱਲ ਤੋਂ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੋਨਾਂ ਮਹਿਕਮਿਆਂ ਦਾ ਮੁਕੰਮਲ ਚੱਕਾ ਜਾਮ ਕੀਤਾ ਜਾਵੇ।
ਕਿਤੇ ਨਾ ਕਿਤੇ ਸਵਾਰੀਆਂ ਨਹੀਂ ਖੱਜਲ ਖੁਆਰ ਹੋ ਰਹੀਆਂ ਭਾਜੀ?
ਦੇਖੋ, ਸਾਡੇ ਵੀ ਪਿੱਛੇ ਪਰਿਵਾਰ ਨੇ, ਸਾਡੇ ਬੱਚੇ ਨੇ। ਜਦੋਂ ਦੋ ਦੋ ਮਹੀਨੇ ਤਨਖਾਹਾਂ ਨਹੀਂ ਮਿਲਣਗੀਆਂ, ਸਾਡੇ ਬੱਚੇ ਅਸੀਂ ਗੁਰਦੁਆਰਿਆਂ 'ਚ ਥੋੜ੍ਹੀ ਭੇਜਣੇ ਨੇ।
ਤੁਸੀਂ ਕੋਈ ਸਰਕਾਰ ਦੇ ਨੁਮਾਇੰਦੇ ਨੂੰ ਮਿਲੇ ਹੋ ਵੈਸੇ?
ਅਸੀਂ ਲਗਾਤਾਰ ਮੁੱਖ ਮੰਤਰੀ ਪੰਜਾਬ, ਟਰਾਂਸਪੋਰਟ ਮੰਤਰੀ ਪੰਜਾਬ ਨੂੰ ਜਿਹੜਾ ਹੈਗਾ ਅਪੀਲ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ, ਇਹਨਾਂ ਦਾ ਹੱਲ ਕੀਤਾ ਜਾਵੇ, ਪਰ ਜਦੋਂ ਮਜਬੂਰਨ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਸਾਨੂੰ ਹੜਤਾਲ ਕਰਨੀ ਪਈ।
अब दस लाख के बेनिफिट सिर्फ पांच लाख में। जी हां, जीजीआर क्लब और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि पांच लाख की मेंबरशिप लेने पर आप सभी को मिलते हैं एक्साइटिंग ऑफर्स, जैसे कि दो सौ पर्सन के लिए veg non veg function at banquet hall, thirty five percent discount on food, beverages and dinners। इसके साथ ही आपको मिलता है free usage of swimming pool for three years and twenty five free spa services। इसके साथ ही आपको मिलते हैं सिक्सटी नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। पांच लाख की मेंबरशिप पर ये देते हैं।
चार हजार रुपए की मंथली रेंटल इनकम साइट से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी। एंड बहुत जल्दी जीजीआर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा अपनी मेंबरशिप।